ਪਾਠ ਪੰਜਵਾਂ, ਸ਼ਬਦ ਬੋਧ। ਸ਼ਬਦ ਬੋਧ। ਸ਼ਬਦ ਬੋਧ ਦੀ ਪਰਿਭਾਸ਼ਾ। ਵਿਆਕਰਨ ਦਾ ਉਹ ਭਾਗ ਜਿਸ ਤੋਂ ਸਾਨੂੰ ਸ਼ਬਦਾਂ ਦੀ ਰਚਨਾ, ਸ਼ਬਦਾਂ ਦੇ ਭੇਦ, ਸ਼ਬਦਾਂ ਦੇ ਰੂਪ ਆਦਿ ਦੀ ਜਾਣਕਾਰੀ ਮਿਲਦੀ ਹੈ, ਸ਼ਬਦ ਬੋਧ ਅਖਵਾਉਂਦਾ ਹੈ। ਸ਼ਬਦ। ਸ਼ਬਦ ਦੀ ਪਰਿਭਾਸ਼ਾ। ਸ਼ਬਦ ਛੋਟੇ ਤੋਂ ਛੋਟਾ ਵੀ ਹੋ ਸਕਦਾ ਹੈ ਤੇ ਵੱਡੇ ਤੋਂ ਵੱਡਾ ਵੀ, ਪਰੰਤੂ ਇਹ ਸਾਰੇ ਸ਼ਬਦ ਅਰਥ ਭਰਪੂਰ ਹੁੰਦੇ ਹਨ। ਸ਼ਬਦਾਂ ਦੇ ਛੋਟੇ ਵੱਡੇ ਰੂਪ ਨੂੰ ਵੇਖੋ, ਪੜ੍ਹੋ ਅਤੇ ਸਮਝੋ। ਮੰਮੇ ਨੂੰ ਕੰਨਾ ਉੱਤੇ ਬਿੰਦੀ ਮਾਂ, ਹਾਹੇ ਨੂੰ ਦੁਲਾਵਾਂ, ਦੱਦਾ ਰਾਰੇ ਕੰਨਾ ਬੱਬੇ ਕੰਨਾ ਦੱਦਾ ਹੈਦਰਾਬਾਦ। ਉਪਰੋਕਤ ਚਿੱਤਰਾਂ ਵਿੱਚ ਮਾਂ ਸ਼ਬਦ ਇੱਕ ਅੱਖਰ ਨਾਲ ਕੰਨਾ ਅਤੇ ਬਿੰਦੀ ਲੱਗ ਕੇ ਬਣਿਆ ਹੈ, ਜਦਕਿ ਹੈਦਰਾਬਾਦ ਪੰਜ ਅੱਖਰਾਂ ਨਾਲ ਦੁਲਾਵਾਂ, ਮੁਕਤਾ ਅਤੇ ਕੰਨਾ ਲੱਗ ਕੇ ਬਣਿਆ ਹੈ। ਮਾਂ, ਹੈਦਰਾਬਾਦ ਆਦਿ ਸਾਰੇ ਹੀ ਸ਼ਬਦ ਅਰਥ ਭਰਪੂਰ ਹਨ। ਸ਼ਬਦਾਂ ਦੀਆਂ ਕਿਸਮਾਂ। ਪੰਜਾਬੀ ਵਿਆਕਰਨ ਵਿੱਚ ਸ਼ਬਦ ਦੋ ਪ੍ਰਕਾਰ ਦੇ ਹੁੰਦੇ ਹਨ: ਸਾਰਥਕ ਸ਼ਬਦ, ਨਿਰਾਰਥਕ ਸ਼ਬਦ। ਸਾਰਥਕ ਸ਼ਬਦ। ਸਾਰਥਕ ਸ਼ਬਦ ਉਹ ਹੁੰਦੇ ਹਨ ਜਿਨ੍ਹਾਂ ਦਾ ਕੋਈ ਅਰਥ ਹੋਵੇ, ਜਿਵੇਂ ਰੋਟੀ, ਚਾਹ, ਪਾਣੀ, ਮਿੱਟੀ ਆਦਿ। ਨਿਰਾਰਥਕ ਸ਼ਬਦ। ਜਿਨ੍ਹਾਂ ਸ਼ਬਦਾਂ ਦਾ ਕੋਈ ਅਰਥ ਨਾ ਹੋਵੇ, ਨਿਰਾਰਥਕ ਸ਼ਬਦ ਹੁੰਦੇ ਹਨ, ਜਿਵੇਂ ਰੋਟੀ, ਰਾਟੀ, ਚਾਹ, ਚੂਹ, ਪਾਣੀ, ਧਾਣੀ, ਮਿੱਟੀ, ਮੁੱਟੀ ਆਦਿ। ਇਹਨਾਂ ਸ਼ਬਦਾਂ ਵਿੱਚੋਂ ਰਾਟੀ, ਚੂਹ, ਧਾਣੀ ਅਤੇ ਮੁੱਟੀ ਨਿਰਾਰਥਕ ਸ਼ਬਦ ਹਨ। ਯਾਦ ਰੱਖੋ, ਨਿਰਾਰਥਕ ਸ਼ਬਦਾਂ ਦੀ ਇਕੱਲੇ ਤੌਰ ਤੇ ਵਰਤੋਂ ਨਹੀਂ ਹੋ ਸਕਦੀ। ਇਹ ਹਮੇਸ਼ਾ ਸਾਰਥਕ ਸ਼ਬਦਾਂ ਨਾਲ ਲੱਗ ਕੇ ਹੀ ਆਪਣਾ ਪ੍ਰਭਾਵ ਪਾਉਂਦੇ ਹਨ। ਇਹਨਾਂ ਦੀ ਵਰਤੋਂ ਨਾਲ ਸਾਡੀ ਬੋਲਚਾਲ ਦੀ ਭਾਸ਼ਾ ਪ੍ਰਭਾਵਸ਼ਾਲੀ ਬਣਦੀ ਹੈ। ਸਾਰਥਕ ਸ਼ਬਦਾਂ ਦੀਆਂ ਕਿਸਮਾਂ। ਪੰਜਾਬੀ ਵਿਆਕਰਨ ਵਿੱਚ ਸਾਰਥਕ ਸ਼ਬਦ 8 ਪ੍ਰਕਾਰ ਦੇ ਹਨ: ਨਾਂਵ, ਪੜਨਾਂਵ, ਵਿਸ਼ੇਸ਼ਣ, ਕਿਰਿਆ, ਕਿਰਿਆ ਵਿਸ਼ੇਸ਼ਣ, ਸੰਬੰਧਕ, ਯੋਜਕ, ਵਿਸਮਿਕ। ਨਾਂਵ। ਜਿਨ੍ਹਾਂ ਸ਼ਬਦਾਂ ਤੋਂ ਕਿਸੇ ਵਿਅਕਤੀ, ਸਥਾਨ, ਚੀਜ਼ ਆਦਿ ਦੇ ਨਾਂ ਦਾ ਪਤਾ ਲੱਗੇ, ਵਿਆਕਰਨ ਵਿੱਚ ਨਾਂਵ ਅਖਵਾਉਂਦੇ ਹਨ, ਜਿਵੇਂ ਅਰਮੀ ਮਿੱਠਾ ਗਾਉਂਦੀ ਹੈ, ਜਲੰਧਰ ਪੰਜਾਬ ਦਾ ਮਸ਼ਹੂਰ ਜ਼ਿਲ੍ਹਾ ਹੈ, ਸ਼੍ਰੀ ਹਰਿਮੰਦਰ ਸਾਹਿਬ ਨੂੰ ਸੁਨਹਿਰੀ ਮੰਦਰ ਵੀ ਆਖਦੇ ਹਨ, ਕੁਤਬ ਮੀਨਾਰ ਦਿੱਲੀ ਵਿਖੇ ਸਥਿਤ ਹੈ। ਉਪਰੋਕਤ ਵਾਕਾਂ ਵਿੱਚ ਅਰਮੀ, ਜਲੰਧਰ, ਪੰਜਾਬ, ਜ਼ਿਲ੍ਹਾ, ਸ਼੍ਰੀ ਹਰਿਮੰਦਰ ਸਾਹਿਬ, ਮੰਦਰ, ਕੁਤਬ ਮੀਨਾਰ ਅਤੇ ਦਿੱਲੀ ਨਾਂਵ ਹਨ। ਪੜਨਾਂਵ। ਜਿਹੜੇ ਸ਼ਬਦ ਨਾਂਵ ਦੀ ਥਾਂ ਤੇ ਵਰਤੇ ਜਾਣ, ਪੜਨਾਂਵ ਅਖਵਾਉਂਦੇ ਹਨ, ਜਿਵੇਂ ਮੈਂ ਇੱਕ ਵਿਦਿਆਰਥੀ ਹਾਂ, ਅਸੀਂ ਪੜ੍ਹਨ ਜਾ ਰਹੇ ਹਾਂ, ਕੌਣ ਆਇਆ ਹੈ, ਆਪਸ ਵਿੱਚ ਮਿਲ ਜੁਲ ਕੇ ਰਹੋ। ਉਪਰੋਕਤ ਵਾਕਾਂ ਵਿੱਚ ਮੈਂ, ਅਸੀਂ, ਕੌਣ ਅਤੇ ਆਪਸ ਪੜਨਾਂਵ ਹਨ। ਵਿਸ਼ੇਸ਼ਣ। ਜਿਹੜੇ ਸ਼ਬਦ ਨਾਂਵ ਅਤੇ ਪੜਨਾਂਵ ਦੀ ਵਿਸ਼ੇਸ਼ਤਾ ਦੱਸਣ ਅਤੇ ਉਹਨਾਂ ਨੂੰ ਆਮ ਤੋਂ ਖਾਸ ਬਣਾਉਣ, ਵਿਸ਼ੇਸ਼ਣ ਅਖਵਾਉਂਦੇ ਹਨ, ਜਿਵੇਂ ਮੇਰੇ ਕੋਲ 50 ਰੁਪਏ ਹਨ, ਉਹ ਪੰਜ ਵਿਦਿਆਰਥੀ ਹਨ, ਰਾਜੂ ਗੋਰਾ ਲੜਕਾ ਹੈ, ਸਾਨੀਆ ਉੱਚੇ ਕੱਦ ਦੀ ਕੁੜੀ ਹੈ। ਉਪਰੋਕਤ ਵਾਕਾਂ ਵਿੱਚ 50, ਪੰਜ, ਗੋਰਾ, ਉੱਚੇ ਸ਼ਬਦ ਵਿਸ਼ੇਸ਼ਣ ਹਨ।
ਕਿਰਿਆ। ਜਿਨ੍ਹਾਂ ਸ਼ਬਦਾਂ ਤੋਂ ਕੰਮ ਦੇ ਹੋਣ ਕਰਨ ਦਾ ਕਾਲ ਸਹਿਤ ਪਤਾ ਲੱਗੇ, ਕਿਰਿਆ ਅਖਵਾਉਂਦੇ ਹਨ। ਜਿਵੇਂ ਉਹ 6 ਵਜੇ ਉੱਠਦਾ ਹੈ, ਧੋਬੀ ਕੱਪੜੇ ਧੋਂਦਾ ਹੈ, ਕਿਸਾਨ ਹਲ ਵਾਹ ਚੁੱਕਾ ਸੀ, ਬੱਚੇ ਕ੍ਰਿਕਟ ਖੇਡ ਰਹੇ ਹਨ। ਉਪਰੋਕਤ ਵਾਕਾਂ ਵਿੱਚ ਉੱਠਦਾ, ਧੋਂਦਾ, ਵਾਹ ਚੁੱਕਾ ਅਤੇ ਖੇਡ ਰਹੇ ਕਿਰਿਆ ਦੇ ਸ਼ਬਦ ਹਨ। ਕਿਰਿਆ ਵਿਸ਼ੇਸ਼ਣ। ਜਿਹੜੇ ਸ਼ਬਦ ਕਿਰਿਆ ਦਾ ਸਮਾਂ, ਢੰਗ ਤਰੀਕਾ, ਸਥਾਨ, ਪ੍ਰਕਾਰ ਆਦਿ ਦੱਸਣ, ਕਿਰਿਆ ਵਿਸ਼ੇਸ਼ਣ ਅਖਵਾਉਂਦੇ ਹਨ। ਜਿਵੇਂ ਮੋਟਾ ਹਲਵਾਈ ਹੌਲੀ ਤੁਰਦਾ ਹੈ, ਕੁੱਤਾ ਕੋਠੇ ਉੱਤੇ ਬੈਠਾ ਹੈ, ਪ੍ਰਿੰਸੀਪਲ ਮੈਡਮ ਅੰਦਰ ਬੈਠੇ ਹਨ, ਭਾਰਤੀ ਖਿਡਾਰੀ ਤੇਜ਼ ਖੇਡੇ। ਉਪਰੋਕਤ ਵਾਕਾਂ ਵਿੱਚ ਹੌਲੀ, ਕੋਠੇ, ਅੰਦਰ ਅਤੇ ਤੇਜ਼ ਕਿਰਿਆ ਵਿਸ਼ੇਸ਼ਣ ਦੇ ਸ਼ਬਦ ਹਨ। ਸੰਬੰਧਕ। ਜਿਹੜੇ ਸ਼ਬਦ ਵਾਕ ਵਿੱਚ ਨਾਂਵ, ਪੜਨਾਂਵ ਸ਼ਬਦਾਂ ਦਾ ਵਾਕ ਦੇ ਦੂਸਰੇ ਸ਼ਬਦਾਂ ਨਾਲ ਸੰਬੰਧ ਜੋੜਨ, ਸੰਬੰਧਕ ਅਖਵਾਉਂਦੇ ਹਨ। ਜਿਵੇਂ ਉਸ ਦੀ ਕਾਰ ਪੰਚਰ ਹੈ, ਉਹ ਰਾਜੇ ਦਾ ਹਾਥੀ ਹੈ, ਉਹ ਮੰਦਰ ਕੋਲ ਖੜ੍ਹਾ ਹੈ। ਉਪਰੋਕਤ ਵਾਕਾਂ ਵਿੱਚ ਦੀ, ਦਾ, ਕੋਲ ਅਤੇ ਬਿਨਾਂ ਸੰਬੰਧਕ ਹਨ। ਯੋਜਕ। ਜਿਹੜੇ ਸ਼ਬਦ ਦੋ ਸ਼ਬਦਾਂ, ਵਾਕਾਂ, ਵਾਕੰਸ਼ਾਂ ਨੂੰ ਆਪਸ ਵਿੱਚ ਜੋੜਨ, ਯੋਜਕ ਅਖਵਾਉਂਦੇ ਹਨ। ਜਿਵੇਂ ਹਨੀ ਅਤੇ ਮਨੀ ਸਕੇ ਭਰਾ ਹਨ। ਮਿਹਨਤ ਕਰੋ ਤਾਂ ਜੋ ਪਾਸ ਹੋ ਜਾਵੋ। ਤੁਸੀਂ ਹੱਸੋਗੇ ਕਿ ਮੈਂ ਹਸਾਵਾਂ। ਉਹ ਹਾਰ ਗਿਆ ਕਿਉਂਕਿ ਬਿਮਾਰ ਸੀ। ਉਪਰੋਕਤ ਵਾਕਾਂ ਵਿੱਚ ਅਤੇ, ਤਾਂ, ਕਿ ਅਤੇ ਕਿਉਂ ਯੋਜਕ ਸ਼ਬਦ ਹਨ। ਵਿਸਮਿਕ। ਜਿਨ੍ਹਾਂ ਸ਼ਬਦਾਂ ਤੋਂ ਖੁਸ਼ੀ, ਗਮੀ, ਹੈਰਾਨੀ, ਫਿਟਕਾਰ, ਪ੍ਰਸ਼ੰਸਾ, ਸਤਿਕਾਰ ਆਦਿ ਦੇ ਭਾਵ ਪ੍ਰਗਟ ਹੋਣ, ਵਿਸਮਿਕ ਅਖਵਾਉਂਦੇ ਹਨ। ਜਿਵੇਂ ਵਾਹ, ਮੇਰੀ 1 ਕਰੋੜ ਦੀ ਲਾਟਰੀ ਨਿਕਲੀ। ਹਾਏ, ਇਹ ਕੀ ਹੋ ਗਿਆ? ਦੁਰ ਫਿੱਟੇ ਮੂੰਹ ਤੇਰੇ ਫੇਲ੍ਹ ਹੋ ਜਾਣ ਤੇ। ਸ਼ਾਬਾਸ਼, ਮੈਨੂੰ ਤੇਥੋਂ ਇਹੀ ਉਮੀਦ ਸੀ। ਉਪਰੋਕਤ ਵਾਕਾਂ ਵਿੱਚ ਵਾਹ, ਹਾਏ, ਦੁਰ ਫਿੱਟੇ ਮੂੰਹ ਅਤੇ ਸ਼ਾਬਾਸ਼ ਵਿਸਮਿਕ ਸ਼ਬਦ। ਸ਼ਬਦ ਰਚਨਾ। ਬੋਲੀ ਸ਼ਬਦਾਂ ਦਾ ਸਮੂਹ ਹੈ। ਇਸ ਲਈ ਬੋਲੀ ਜਾਂ ਲਿਖੀ ਜਾਂਦੀ ਭਾਸ਼ਾ ਵਿੱਚ ਜਿਹੜੇ ਸ਼ਬਦ ਵਰਤੇ ਜਾਂਦੇ ਹਨ, ਉਹਨਾਂ ਨੂੰ ਮੁੱਖ ਤੌਰ 'ਤੇ ਦੋ ਹਿੱਸਿਆਂ ਵਿੱਚ ਵੰਡਿਆ ਜਾਂਦਾ ਹੈ: ਮੂਲ ਸ਼ਬਦ, ਰਚਿਤ ਸ਼ਬਦ। ਮੂਲ ਸ਼ਬਦ। ਜਿਹੜੇ ਸ਼ਬਦ ਆਪਣੇ ਆਪ ਵਿੱਚ ਪੂਰਨ ਇਕਾਈ ਹੋਣ ਅਤੇ ਜਿਨ੍ਹਾਂ ਨੂੰ ਅੱਗੋਂ ਤੋੜਿਆ ਨਾ ਜਾ ਸਕਦਾ ਹੋਵੇ, ਉਹਨਾਂ ਨੂੰ ਮੂਲ ਸ਼ਬਦ ਆਖਦੇ ਹਨ। ਜਿਵੇਂ ਪਾਣੀ, ਖਾ, ਖੇਡਾਂ, ਮੁੱਖ ਆਦਿ। ਰਚਿਤ ਸ਼ਬਦ। ਜਿਹੜੇ ਸ਼ਬਦ ਮੂਲ ਸ਼ਬਦਾਂ ਤੋਂ ਭਿੰਨ-ਭਿੰਨ ਪ੍ਰਕਾਰ ਨਾਲ ਰਚੇ ਜਾਣ, ਉਹਨਾਂ ਨੂੰ ਰਚਿਤ ਸ਼ਬਦ ਆਖਦੇ ਹਨ।
ਰਚਿਤ ਸ਼ਬਦ ਦੋ ਪ੍ਰਕਾਰ ਦੇ ਹੁੰਦੇ ਹਨ: ਸਮਾਸੀ ਸ਼ਬਦ, ਉਤਪੰਨ ਸ਼ਬਦ। ਸਮਾਸੀ ਸ਼ਬਦ: ਦੋ ਜਾਂ ਦੋ ਤੋਂ ਵੱਧ ਸ਼ਬਦਾਂ ਦੇ ਜੋੜ ਤੋਂ ਬਣੇ ਸ਼ਬਦ ਨੂੰ ਸਮਾਸੀ ਸ਼ਬਦ ਆਖਦੇ ਹਨ, ਜਿਵੇਂ ਹਰਮਨ ਪਿਆਰਾ, ਮਨਪਸੰਦ, ਅਖੰਡ ਪਾਠ ਆਦਿ। ਉਤਪੰਨ ਸ਼ਬਦ: ਜਿਹੜੇ ਸ਼ਬਦ ਮੂਲ ਸ਼ਬਦਾਂ ਨਾਲ ਅਗੇਤਰ ਜਾਂ ਪਿਛੇਤਰ ਲਗਾ ਕੇ ਬਣਾਏ ਜਾਣ, ਉਤਪੰਨ ਸ਼ਬਦ ਅਖਵਾਉਂਦੇ ਹਨ, ਜਿਵੇਂ ਅਣਹੋਣੀ, ਲਾਇਲਾਜ, ਅਗੇਤਰ ਵਾਲੇ ਸ਼ਬਦ, ਦੁਖਦਾਈ, ਅੜੀਅਲ, ਪਿਛੇਤਰ ਵਾਲੇ ਸ਼ਬਦ। ਸ਼ਬਦ ਰੂਪਾਂਤਰਨ। ਸ਼ਬਦ ਰੂਪਾਂਤਰਨ ਦੀ ਪਰਿਭਾਸ਼ਾ: ਉਤਪੰਨ ਸ਼ਬਦਾਂ ਦੀ ਇੱਕ ਵੰਨਗੀ ਸ਼ਬਦ ਰੂਪਾਂਤਰਨ ਹੈ। ਸ਼ਬਦਾਂ ਦੇ ਇੱਕ ਰੂਪ ਤੋਂ ਦੂਸਰੇ ਰੂਪ ਵਿੱਚ ਬਦਲਣ ਨੂੰ ਸ਼ਬਦ ਰੂਪਾਂਤਰਨ ਆਖਦੇ ਹਨ। ਰੂਪਾਂਤਰਨ ਅਨੁਸਾਰ ਸ਼ਬਦਾਂ ਦੇ ਤਿੰਨ ਭਾਗ ਹਨ: ਸੰਗਿਆ, ਕਿਰਿਆ, ਅਵਿਆ। ਸੰਗਿਆ: ਜਿਨ੍ਹਾਂ ਸ਼ਬਦਾਂ ਦਾ ਰੂਪ ਲਿੰਗ, ਵਚਨ, ਕਾਰਕ ਕਰਕੇ ਬਦਲੇ, ਨਾ ਕਿ ਕਾਲ ਕਰਕੇ, ਉਹਨਾਂ ਨੂੰ ਸੰਗਿਆ ਆਖਦੇ ਹਨ। ਨਾਂਵ, ਪੜਨਾਂਵ ਤੇ ਵਿਸ਼ੇਸ਼ਣ ਸੰਗਿਆ ਹਨ। ਕਿਰਿਆ: ਜਿਨ੍ਹਾਂ ਸ਼ਬਦਾਂ ਦਾ ਰੂਪ ਲਿੰਗ, ਵਚਨ ਅਤੇ ਕਾਲ ਕਰਕੇ ਬਦਲੇ, ਉਹਨਾਂ ਨੂੰ ਕਿਰਿਆ ਆਖਦੇ ਹਨ। ਅਵਿਆ: ਜਿਨ੍ਹਾਂ ਸ਼ਬਦਾਂ ਦਾ ਰੂਪ ਲਿੰਗ, ਵਚਨ, ਕਾਰਕ ਅਤੇ ਕਾਲ ਕਰਕੇ ਨਾ ਬਦਲੇ, ਉਹਨਾਂ ਨੂੰ ਅਵਿਆ ਆਖਦੇ ਹਨ। ਆਓ ਦੁਹਰਾਈਏ। ਸ਼ਬਦ ਅੱਖਰਾਂ, ਲਗਾਂ, ਲਗਾਂ ਅੱਖਰਾਂ ਦੇ ਮੇਲ ਨਾਲ ਬਣਦੇ ਹਨ। ਸ਼ਬਦ ਦੋ ਪ੍ਰਕਾਰ ਦੇ ਹਨ: ਸਾਰਥਕ ਸ਼ਬਦ ਅਤੇ ਨਿਰਾਰਥਕ ਸ਼ਬਦ। ਸਾਰਥਕ ਸ਼ਬਦ 8 ਪ੍ਰਕਾਰ ਦੇ ਹੁੰਦੇ ਹਨ। ਸ਼ਬਦ ਰਚਨਾ ਅਨੁਸਾਰ ਸ਼ਬਦ ਦੋ ਪ੍ਰਕਾਰ ਦੇ ਹੁੰਦੇ ਹਨ। ਸ਼ਬਦ ਰੂਪਾਂਤਰਨ ਅਨੁਸਾਰ ਸ਼ਬਦਾਂ ਦੇ ਤਿੰਨ ਭੇਦ ਹਨ।